ਨਾ ਮਿਸਿਸ ਕੁਦੀਪ कौर ਸਿੱਧੂ ਐ ਮੈਂ ਪੰਜਾਬੀ ਲੈਕਚਰਾਰ ਮਾਈ ਭਾਗੋ ਕਾਲਜ ਰਾਮਗੜ੍ਹ ਵਿੱਚ ਪਿਛਲੇ 18-19 ਸਾਲਾਂ ਤੋਂ ਪੜ੍ਹਾ ਰਹੀ ਆ ਮੇਰੀ ਬੇਟੀ ਨੂੰ ਮਸਕੂਲਰ ਡਿਸਟ੍ਰੋਫੀ ਦੀ ਪ੍ਰੋਬਲਮ ਐ ਅਸੀਂ ਵੱਡੇ ਤੋਂ ਵੱਡੇ ਡਾਕਟਰ ਨੂੰ ਦਿਖਾਇਆ ਜਿਨ੍ਹਾਂ ਨੇ ਹਮੇਸ਼ਾ ਸਾਨੂੰ ਇਹੀ ਗੱਲ ਕਹੀ ਕਿ ਇਸ ਬਿਮਾਰੀ ਦਾ ਸਾਰੀ ਦੁਨੀਆ ਦੇ ਵਿੱਚ ਕੋਈ ਇਲਾਜ ਨਹੀਂ ਇਹ ਜਿਹੜੀ ਬੱਚੀ ਐ 2-3 ਸਾਲਾਂ ਦੇ ਵਿੱਚ ਮੰਜੇ ਤੇ ਪੈ ਜਾਊਗੀ ਇਹਦੇ ਸਾਰੇ ਜਿਹੜੇ ਮਸਲ ਨਹੀਂ ਬਣ ਕੇ ਬਾਹਾਂ ਦੇ ਲੱਤਾਂ ਦੇ ਚੱਲਣ ਤੋਂ ਬਿਲਕੁਲ ਪਹਜ ਹੋ ਜਾਊਗੀ ਸਾਰੇ ਕੰਮ ਇਹਦੇ ਤੁਹਾਨੂੰ ਆਪ ਕਰਨੇ ਪੈਣਗੇ ਮਨਸੇ ਬਹੁਤ ਟੈਨਸ਼ਨ ਹੋਈ ਬਹੁਤ ਹੀ ਡਿਪਰੈਸ਼ਨ ਵਿੱਚ ਮੈਂ ਆ ਗਈ ਬਹੁਤ ਜ਼ਿਆਦਾ ਰੋਂਦੀ ਸੀ ਕਿਸੇ ਨਾਲ ਨਾ ਗੱਲ ਨਹੀਂ ਸੀ ਕਰ ਸਕਦੀ ਕੋਈ ਮੈਨੂੰ ਪੁੱਛਦਾ ਸੀ ਇਹ ਬੱਚੀ ਦਾ ਕੀ ਹਾਲ ਹੈ ਮੈਂ ਕਹਿੰਦੀ ਸੀ ਨਹੀਂ ਇਹਦਾ ਕੋਈ ਇਲਾਜ ਹੀ ਨਹੀਂ ਇਸ ਬਿਮਾਰੀ ਦਾ ਇਲਾਜ ਨਾ ਹੋਣ ਕਾਰਨ ਮੈਂ ਇਸ ਕਦਰ ਨਰਾਸ਼ ਹੋ ਚੁੱਕਾ ਸੀ ਕਿ ਮੈਂ ਆਪਣੇ ਨਾਲ ਨਾਲ ਇਹਨਾਂ ਦੋਨਾਂ ਨੂੰ ਵੀ ਜ਼ਹਿਰ ਦੇ ਕੇ ਮਾਰਨ ਬਾਰੇ ਸੋਚਣ ਲੱਗ ਪਿਆ ਸੀ ਪਰ ਗੁਰਬਾਣੀ ਦੀ ਰਹਿਮਤ ਨਾਲ ਸਾਨੂੰ ਤਿੰਨਾਂ ਨੂੰ ਨਵੀਂ ਜ਼ਿੰਦਗੀ ਨਸੀਬ ਹੋਈ ਹੈ ਸਰਵ ਰੋਕਾ ਅੱਖ ਦਾ ਨਾਮ ਮਿਸ਼ਨ ਨਾਲ ਮੈਂ ਕਿਵੇਂ ਜੁੜੀ ਇਹਨਾਂ ਨੇ ਮੋਹੀ ਪਿੰਡ ਦੇ ਵਿੱਚ ਇੱਕ ਕੈਂਪ ਲਾਇਆ ਉੱਥੇ ਜਾ ਕੇ ਮੈਂ ਇਹਨਾਂ ਦਾ ਸਭ ਤੋਂ ਪਹਿਲਾ ਕੈਂਪ ਅਟੈਂਡ ਕੀਤਾ ਸਰਵ ਰੋਕਾ ਅੱਖ ਦਾ ਨਾਮ ਮਿਸ਼ਨ ਰਾਹੀਂ ਇਹਦਾ ਇਲਾਜ ਹੋਇਆ ਅਸੀਂ ਪਾਠ ਕਰਦੇ ਕੈਂਪ ਅਟੈਂਡ ਕਰਦੇ ਭਾਵੇਂ ਸਿੱਖ ਧਰਮ ਨਾਲ ਰਿਲੇਟਡ ਸੀ ਪਰ throsa ਨਹੀਂ ਸੀ ਉੱਥੇ ਨੇਕਾਂ ਹੀ ਲੋਕ ਜਿਹੜੇ ਕੈਂਸਰ ਦੇ ਮਰੀਜ਼ ਮੈਂ ਆਪਣੀਆਂ ਅੱਖਾਂ ਦੇ ਨਾਲ ਠੀਕ ਹੁੰਦੇ ਦੇਖੇ ਬਹੁਤ ਜ਼ਿਆਦਾ ਮਰੀਜ਼ਾਂ ਨੂੰ ਠੀਕ ਹੁੰਦੇ ਦੇਖਿਆ ਤਾਂ ਲੱਗਿਆ ਕਿ ਪਰਮਾਤਮਾ ਜਿਹੜਾ ਉਹ ਜ਼ਰੂਰ ਹੈ ਪਾਠ ਕਰਦੇ ਸੀ ਸ਼ਰਦਾ ਸੀ ਪਰ ਵਿਸ਼ਵਾਸ ਨਹੀਂ ਸੀ ਹੌਲੀ ਹੌਲੀ ਜਿਹੜਾ ਵਿਸ਼ਵਾਸ ਆ ਉਹ ਬਣਦਾ ਗਿਆ ਮੈਨੂੰ ਪੱਕਾ ਯਾਦ ਹੈ ਕਿ ਮੈਨੂੰ 2 ਸਾਲ ਬਿਲਕੁਲ ਵਿਸ਼ਵਾਸ ਨਹੀਂ ਆਇਆ ਮੈਂ ਇਧਰ ਉਧਰ ਭਟਕਦੀ ਵੀ ਰਹੀ ਕਦੇ ਕਿਤੇ ਹੋਮੋਪੈਥੀ ਦਵਾਈ ਲੈ ਲੈਣੀ ਕਦੇ ਕਿਤੇ ਚਲੇ ਜਾਣਾ ਪਰ 2 ਸਾਲ ਬਾਅਦ ਮੈਨੂੰ ਇੰਨਾ ਜ਼ਿਆਦਾ ਕਰੋਸਾ ਵੱਧਿਆ ਉਸ ਪਰਮਾਤਮਾ ਤੇ ਅਸੀਂ ਇਸ ਮਿਸ਼ਨ ਦੇ ਨਾਲ ਜੁੜੇ ਹੋਏ ਹਾਂ ਇੱਕ ਪਾਸੇ ਡਾਕਟਰਸ ਕਹਿ ਰਹੇ ਸੀ ਕਿ ਜਿਹੜੀ ਇਹ ਬਿਮਾਰੀ ਹੈ ਕੁਝ ਸਮੇਂ ਵਿੱਚ ਹੀ ਮਰੀਜ਼ ਦੀ ਜਾਨ ਲੈ ਲੈਂਦੀ ਹੈ ਦੂਜੇ ਪਾਸੇ ਗੁਰਬਾਣੀ ਦੇ ਲੜ ਲੱਗਣ ਨਾਲ ਸਾਡੀ ਬੱਚੀ ਬਿਨਾਂ ਦਵਾਈਆਂ ਤੋਂ ਪਿਛਲੇ 5-6 ਸਾਲਾਂ ਤੋਂ ਬਿਲਕੁਲ ਠੀਕ ਹੈ ਮਸਕਲ ਡਿਸਟ੍ਰੋਫੀ ਰਿਅਸਿਨਿਕਾ ਮਰੀਜ਼ਾਂ ਨੂੰ ਦੇਖਿਆ ਜਿਨ੍ਹਾਂ ਨੂੰ ਉਹਨਾਂ ਦੇ ਮਾਪੇ ਜਿਹੜੇ ਆਪਣੀਆਂ ਹੱਥਾਂ ਦੇ ਵਿੱਚ ਗੱਟੀਆਂ ਵਾਂਗੂ ਚੁੱਕੀ ਫਿਰਦੇ ਨੇ ਪਰ ਸਾਡੀ ਜਿਹੜੀ ਬੱਚੀ ਹੈ ਉਹ ਵੀ ਪਹਿਲਾਂ ਸੁੱਕ ਗਈ ਸੀ ਉਹਦੇ 'ਚ ਹੁਣ ਬਹੁਤ ਜ਼ਿਆਦਾ ਇੰਪਰੂਵਮੈਂਟ ਹੈ ਜਦੋਂ ਤੋਂ ਅਸੀਂ ਗੁਰਬਾਣੀ ਦੇ ਲੜ ਲੱਗੇ ਆ ਇਹਦੀ ਜਿਹੜੀ ਹਾਈਟ ਹੈ ਉਹ ਵੀ ਵਧੀਆ ਗ੍ਰੋਥ ਉਹਦੀ ਪ੍ਰੋਪਰ ਹੋਈ ਹੈ ਇਹਦੀ ਸਿਹਤ ਬਣ ਗਈ ਹੈ ਇਹਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਹੀਂ ਮੈਨੂੰ ਮੇਰੇ ਪੇਰੈਂਟਸ ਤੋਂ ਪਤਾ ਲੱਗਿਆ ਕਿ ਮੈਨੂੰ ਇਹ ਮਸਕਲ ਡਿਸਟ੍ਰੋਫੀ ਦੀ ਪ੍ਰੋਬਲਮ ਹੈ ਹਾਲਾਂਕਿ ਡਾਕਟਰ ਦਾ ਇਹ ਕਹਿੰਦੇ ਨੇ ਕਿ ਬਿਮਾਰੀ ਦਾ ਕੋਈ ਇਲਾਜ ਨਹੀਂ ਹੈ ਪਰ ਜਦੋਂ ਤੋਂ ਮੈਂ ਗੁਰਬਾਣੀ ਨਾਲ ਜੁੜੀ ਹਾਂ ਜਦੋਂ ਤੋਂ ਮੈਂ ਪਾਠ ਕਰਨਾ ਸ਼ੁਰੂ ਕੀਤਾ ਮੈਂ ਬਿਲਕੁਲ ਠੀਕ ਹਾਂ ਮੈਨੂੰ ਤਾਂ ਇਹ ਕਹਿਣ ਦੀ ਵੀ ਨਹੀਂ ਲੋੜ ਹੈ ਕਿ ਮੈਂ ਬਿਲਕੁਲ ਠੀਕ ਹਾਂ ਤੁਸੀਂ ਦੇਖ ਹੀ ਸਕਦੇ ਹੋ ਮੈਂ ਬਿਲਕੁਲ ਠੀਕ ਹਾਂ ਮੈਂ ਨਾਰਮਲੀ ਸਭ ਕੰਮ ਕਰਦੀ ਹਾਂ ਜਿਸ ਬਿਮਾਰੀ ਦਾ ਦੁਨੀਆ ਵਿੱਚ ਕੋਈ ਇਲਾਜ ਨਹੀਂ ਆਪਣੇ ਅੱਖੀ ਇਸ ਲਾ ਇਲਾਜ ਬਿਮਾਰੀ ਦਾ ਇਲਾਜ ਹੁੰਦਾ ਦੇਖ ਕੇ ਸਾਡਾ ਗੁਰੂ ਗ੍ਰੰਥ ਸਾਹਿਬ ਵਿੱਚ ਤੇ ਗੁਰਬਾਣੀ 'ਚ ਯਕੀਨ ਹੋਰ